ਵੀਡੀਓ ਅੱਜ ਆਪਾਂ ਜਿਹੜੀ ਲੈ ਕੇ ਇਹ ਪਹੁੰਚੇ ਹਾਂ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਹੀ ਲੈ ਕੇ ਪਹੁੰਚੇ ਹਾਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਸੀਂ ਘੱਟ ਬਾਰੇ ਕਹਿੰਦੇ ਸੀਗੇ, ਘੱਟ ਰੇਟ 'ਚ ਜਮਾਂ ਸਸਤਾ ਆਪਾਂ ਘਰ ਲੈ ਕੇ ਪਹੁੰਚੇ। ਇੱਕ ਤਾਂ ਜਮਾਂ ਨਵਾਂ ਬਣਿਆ ਹੋਇਆ, ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜਮਾਂ ਸਸਤੀ। ਬਾਕੀ ਹੋਰ ਵੀ ਕਈ ਮਸ਼ੀਨਰੀਆਂ ਨੇ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਜੇ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣ ਵਾਸਤੇ, ਆਪਣੇ WhatsApp number ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਪਹਿਲੀ ਗੱਡੀ ਤੋਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। ਆਪਾਂ ਸਕੋਡਾ ਗੱਡੀ ਲੈ ਕੇ ਪਹੁੰਚੇ ਹਾਂ, ਰੈਪਿਡ, ਦਸੰਬਰ 2011 ਮਾਡਲ ਹੈ ਜੀ। ਫੁੱਲ ਇੰਸ਼ੋਰੈਂਸ ਆਪਾਂ ਨੂੰ ਗੱਡੀ ਦਾ ਮਿਲ ਜੂਗਾ, ਡੀਜ਼ਲ ਤੇ ਗੱਡੀ ਹੈ, HP number ਹੈ, ਨੰਬਰ ਪਲੇਟਾਂ ਸਰਕਾਰੀ ਨੇ, RC ਵਗੈਰਾ ਸਾਰਾ ਕੁਝ ਇਹਨਾਂ ਕੋਲੇ ਹੈਗਾ। ਤੁਸੀਂ ਜਾ ਕੇ ਦੇਖਣੀ ਆ ਤਾਂ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਘਰੇ ਮਾਲਕ ਦੇ ਗੱਡੀ ਖੜੀ ਹੈ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸਿਲਵਰ ਰੰਗ ਦੇ ਵਿੱਚ ਗੱਡੀ ਹੈ। ਅੰਦਰੋਂ ਵੀ ਇਹਨਾਂ ਨੇ ਫੋਟੋਆਂ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਗੱਡੀ ਤੁਹਾਨੂੰ ਪਤਾ ਲੱਗ ਗਈ ਕਿੱਥੇ ਖੜੀ ਹੈ। ਬਾਕੀ ਮੋਬਾਈਲ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਕਿਸੇ ਨੇ ਵੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ ਜੀ। ਨੰਬਰ ਸਕਰੀਨ ਤੇ ਨੀਚੇ ਤੁਹਾਨੂੰ ਮਿਲ ਗਿਆ ਹੋਊਗਾ। ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਰਿਟਜ਼ ਗੱਡੀ ਲੈ ਕੇ ਪਹੁੰਚੇ ਹਾਂ ਆਪਾਂ। ਇੰਸ਼ੋਰੈਂਸ 1 ਸਾਲ ਦਾ ਪਿਆ ਹੈਗਾ, 2010 ਮਾਡਲ ਗੱਡੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਸਾਰੇ ਡਾਕੂਮੈਂਟ ਜੋ ਵੀ ਕਾਗਜ਼ ਪੱਤਰ ਹੁੰਦੇ ਆ ਸਾਰੇ ਆਪਾਂ ਨੂੰ ਮਿਲ ਜਾਣਗੇ। ਸੰਗਰੂਰ ਨੰਬਰ ਹੈਗੀ, ਗੱਡੀ ਪੈਟਰੋਲ ਤੇ ਹੈ ਤੇ CNG ਤੇ ਵੀ ਹੈ। ਤੇ ਮਾਲਕ ਨੇ ਦੱਸਿਆ ਵੀ 32 ਤੋਂ ਉੱਪਰ ਹੀ ਗੱਡੀ ਐਵਰੇਜ ਦਿੰਦੀ ਹੈ। ਟਾਇਰ ਨਵੇਂ ਨੇ, ਮਾਲਕ ਨੇ ਦੱਸਿਆ ਵੀ ਟਾਇਰ 10-15 ਦਿਨ ਪਹਿਲਾਂ ਹੀ ਪਵਾਏ ਨੇ, ਬਿਲਕੁਲ ਨਵੇਂ। 180 ਡਿਮਾਂਡ ਇਹਨਾਂ ਨੇ ਦੱਸੀ ਹੈ। ਬਾਕੀ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਬਾਕੀ ਵੀਡੀਓ ਜਿਹੜੀ ਇਹਨਾਂ ਨੇ ਬਣਾ ਕੇ ਭੇਜੀ ਹੈ, ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ। ਵੀਡੀਓ 'ਚ ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ 7809205000 ਪੂਰਾ। ਗੱਲ ਕਰ ਲਿਓ, ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੇ ਮਾਲਕ ਨਾਲ ਗੱਲ ਕਰਕੇ ਤੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਹੁਣ ਆਪਾਂ alto LXI ਇੱਕ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, 2007 ਮਾਡਲ ਹੈ, ਪਾਸਿੰਗ 2027 ਤੱਕ ਮਿਲ ਜੂਗੀ ਤੇ ਗੱਡੀ ਸਾਰੀ ਓਰੀਜਨਲ ਹੈ।
ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਗੱਡੀ punjab ਨੰਬਰ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ। ਕਿਸੇ ਨੂੰ ਪਸੰਦ ਜੇ ਆਉਂਦੀ ਹੈ ਤਾਂ ਗੱਡੀ ਖੜੀ ਹੈ ਬਰਨਾਲੇ ਏਰੀਆ 'ਚ। ਮਾਲਕ ਨੇ ਕਿਹਾ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਘਰੇ ਆ ਜਾਓ, ਗੱਡੀ ਨੂੰ ਦੇਖ ਲਿਓ। ਬਾਕੀ ਜਦੋਂ ਤੁਸੀਂ ਗੱਡੀ ਨੂੰ ਜਾ ਕੇ ਦੇਖੋਗੇ, ਮਾਲਕ ਨੇ ਕਿਹਾ ਸਾਰਿਆਂ ਨੂੰ ਪਸੰਦ ਆਊਗੀ। ਮਾਡਲ ਚਾਹੇ 7 ਹੈ, ਪਰ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਅੰਦਰੋਂ ਦੇਖੀਏ ਤਾਂ seat cover, matting, music system, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਤੇ 7 ਮਾਡਲ ਹੈ, 27 ਤੱਕ ਪਾਸਿੰਗ ਰੀਨਿਊ ਹੋਈ ਹੈ। ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਟਾਇਰ ਟੱਪਾ ਆਪਾਂ ਨੂੰ ਬਿਲਕੁਲ ਨਵਾਂ ਮਿਲ ਜੂਗਾ। ਤੇ ਗੱਲ ਕਰ ਲਿਓ ਮਾਲਕ ਨਾਲ ਤੁਸੀਂ ਆਪੇ, ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਲ ਕਰਨਾ ਚਾਹੁੰਦਾ ਜੇਕਰ। ਨੰਬਰ ਹੈ ਜੀ 8437300517, ਇਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਹਾਡੀ ਡਾਇਰੈਕਟ ਗੱਲ ਹੋ ਜੂਗੀ। ਤੇ ਆਪਣੇ ਚੈਨਲ ਦਾ WhatsApp number ਵੀ ਲਾਜ਼ਮੀ ਨੋਟ ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਪੂਰੀ ਵੀਡੀਓ 'ਚੋਂ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ 77194 45360। ਜੇਕਰ ਕਿਸੇ ਕੋਲੇ ਵੀ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣ ਵਾਸਤੇ ਹੋਵੇ ਤਾਂ ਆਪਣੇ ਨੰਬਰ ਤੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਕਿਸੇ ਵੀ ਏਰੀਆ 'ਚ ਹੈ, ਕੋਈ ਪਿੰਡ 'ਚ ਹੈ, ਸ਼ਹਿਰ 'ਚ ਹੈ, ਕਿਤੇ ਵੀ ਹੈ, ਚਾਹੇ ਭੇਜ ਦਿਆ ਕਰੋ ਬਸ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਓ, ਸਾਰੇ ਕਮੈਂਟ ਲਾਜ਼ਮੀ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਪੋਰਟ ਰੱਖਿਆ ਕਰੋ ਜੀ ਫੁੱਲ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਲਾਜ਼ਮੀ ਕਰ ਦਿਓ ਚੈਨਲ ਨੂੰ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ। ਤੇ ਚਲਦੀ ਚਲਦੀ ਵੀਡੀਓ 'ਚ ਹੀ ਸ਼ੇਅਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਹੀ ਵੀਡੀਓ ਨੂੰ ਆਪਣੀ ਲਾਈਕ ਕਰ ਦਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਫੋਰਚੂਨਰ ਗੱਡੀ ਪਹੁੰਚੀ ਆ, ਬਿਲਕੁਲ ਨਵੀਂ ਸੀ, ਮਾਡਲ 2013 ਦਾ। ਗੱਡੀ ਖੜੀ ਹੈ ਤਰਨ ਤਾਰਨ ਏਰੀਆ 'ਚ। ਪਹਿਲਾਂ ਗੱਡੀ ਦੀ ਕੰਡੀਸ਼ਨ ਦੇਖੋ ਜੀ, punjab ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। ਸੋਹਣੀ ਗੱਡੀ ਆ, ਬੰਪਰ ਟੂ ਬੰਪਰ ਬਹੁਤ ਚੰਗੀ ਹਾਲਤ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ। ਤੇ ਕਿਸੇ ਨੂੰ ਵੀ ਗੱਡੀ ਪਸੰਦ ਜੇ ਆਵੇ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ, ਰੇਟ ਬਹਿ ਕੇ ਕਰ ਲਾਂਗੇ ਇੱਕ ਵਾਰੀ। ਵੈਸੇ ਤਾਂ ਡਿਮਾਂਡ 10 ਲੱਖ ਰੁਪਈਆ ਇਹਨਾਂ ਨੇ ਦੱਸੀ ਹੈਗੀ ਤੇ ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ ਜੀ। 13 ਮਾਡਲ ਹੈ, ਤਰਨ ਤਾਰਨ ਖੜੀ ਹੈ ਜੀ। ਟਾਇਰਾਂ 'ਚ ਅਲਾਈ, ਟਾਇਰ ਵਧੀਆ ਤੇ ਅੰਦਰੋਂ ਬਿਲਕੁਲ ਸਾਫ਼ ਤੇ ਸਾਰੀ ਗੱਡੀ ਜੈਨੂਅਨ। ਬਾਕੀ ਕੀ ਰਹਿ ਗਿਆ ਜੀ, ਤੇ ਕੋਈ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪੇ ਤੁਸੀਂ ਗੱਲ ਕਰ ਲਿਓ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਓਨਰ ਦਾ, 99147 13122, ਗੱਲ ਕਰ ਲਿਓ ਜੀ।
ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ alto ਗੱਡੀ ਸੇਲ ਵਾਸਤੇ ਮਾਲਕ ਨੇ ਭੇਜੀ ਹੋਈ ਹੈ। 4 ਮਾਡਲ ਗੱਡੀ ਹੈਗੀ, ਮਾਡਲ 4 ਹੈ, punjab ਨੰਬਰ ਹੈ, ਟਾਇਰ ਟੱਪਾ ਠੀਕ ਹੈ ਤੇ ਗੱਡੀ ਖੜੀ ਹੈ ਤਰਨ ਤਾਰਨ। 60,000 ਰੁਪਏ ਡਿਮਾਂਡ ਇਹਨਾਂ ਨੇ ਦੱਸੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਜੀ। ਤੇ ਗੱਡੀ ਤਰਨ ਤਾਰਨ ਜਾ ਕੇ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਦੇਖਣੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਹੈ 86 998 76 981, ਗੱਲ ਕਰ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਤੇ ਹੁਣ ਆਪਾਂ ਘਰ ਦੀ ਗੱਲ ਕਰਾਂਗੇ। ਆਪਣੇ ਕੋਲੇ ਖੇਮੂਆਣੇ ਪਿੰਡ ਚੋਂ ਘਰ ਪਹੁੰਚਿਆਗਾ, ਗੋਨਿਆਣਾ ਇਹਨਾਂ ਨੂੰ ਬਿਲਕੁਲ ਨਜ਼ਦੀਕ ਲੱਗਦਾ ਹੈ, ਡਿਸਟ੍ਰਿਕਟ ਬਠਿੰਡਾ ਲੱਗਦੀ ਆ। 8 ਮਰਲੇ ਜਗ੍ਹਾ ਦੇ ਵਿੱਚ ਘਰ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। 6 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਦੱਸੀ ਹੈ, 6 ਲੱਖ ਰੁਪਈਆ ਕੁੱਲ। ਬਾਕੀ ਕਹਿੰਦੇ ਸੀਗੇ ਮਾਲਕ ਵੀ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਡਿਮਾਂਡ ਹੈ। ਕਿਸੇ ਨੂੰ ਘਰ ਪਸੰਦ ਜੇ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਘਰ ਨੂੰ, ਜਾ ਕੇ ਦੇਖ ਵੀ ਸਕਦਾ ਜੀ। ਤੇ ਘਰ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਬਾਕੀ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਪੂਰੀ ਆਪਾਂ ਗੱਲ ਕਰ ਲਈ, ਪੂਰੀ ਵੀਡੀਓ ਤੁਸੀਂ ਦੇਖ ਲਈ ਤੇ ਸਾਰੀ ਵੀਡੀਓ ਤੁਸੀਂ ਦੇਖੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੇ ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਇਸ ਵੀਡੀਓ ਨੂੰ ਵੀ ਪੂਰਾ ਪਿਆਰ ਦਿਓ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ। ਵੀਡੀਓ ਵਧੀਆ ਲੱਗੀ ਹੈ ਤਾਂ ਚਲਦੀ ਚਲਦੀ ਵੀਡੀਓ 'ਚ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ ਕੁਝ ਵੀ ਹੈ, ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਚੱਲਦਾ ਰਹਿੰਦਾ ਹੈਗਾ ਹਰੇ ਜਿਹੇ ਅੱਖਰਾਂ 'ਚ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਕੀ ਚਾਹੀਦਾ, ਕਰੋ ਕਮੈਂਟ।